ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਐਸਜੀਪੀਸੀ ਪ੍ਰਚਾਰਕ ਤ੍ਰਿਲੋਚਨ ਕੌਰ ਅਮ, ਸਾਰੀ ਸੰਗਤ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਸ਼ਤਾਬਦੀ ਦੀ ਬਹੁਤ ਬਹੁਤ ਵਧਾਈ ਹੋਵੇ। ਗੁਰੂ ਨਾਨਕ ਪਾਤਸ਼ਾਹ ਜੀ ਦੀ ਸ਼ਤਾਬਦੀ ਨੂੰ ਸਮਰਪਿਤ ਜੋ ਸੁਲਤਾਨਪੁਰ ਲੋਧੀ ਤੋਂ ਨਗਰ ਕੀਰਤਨ ਆਰੰਭ ਹੋਇਆ ਸੀ, ਉਹ ਅੱਜ ਪ੍ਰਾਤ ਦਾ ਜਿਹੜਾ ਪੜਾਅ ਸੀਗਾ, ਪ੍ਰੀਤ ਨਗਰ ਗੁਰਦੁਆਰਾ ਗੁਰੂ ਗੁਰਦੁਆਰਾ ਗੁਰੂ ਸਿੰਘ ਸਭਾ ਵਿੱਚ ਪੜਾਅ ਸੀਗਾ। ਅੱਜ ਹੁਣ ਇਧਰੋਂ ਚਾਲੇ ਪਾਉਣ ਲੱਗਿਆ ਹੈਗਾ। ਇਧਰੋਂ ਪੀਏਪੀ ਹੁੰਦਾ ਹੋਇਆ ਫਗਵਾੜੇ ਗੁਰਦੁਆਰਾ ਸੁਖਚੈਨੀਆਣਾ ਸਾਹਿਬ ਪਹੁੰਚੂਗਾ। ਅ, ਗੁਰਬਾਣੀ Waho Gurbani channel ਜੋ ਪੂਰਾ ਕਵਰ ਕਰ ਰਿਹਾ ਹੈਗਾ, ਉਹਨਾਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਹੈ। ਸਾਰੀ ਸੰਗਤ ਨੂੰ ਇੱਕ ਵਾਰ ਫਿਰ ਗੁਰਪੁਰਬ ਦੀ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਤੁਹਾਨੂੰ ਫੜਾਈ ਦੀ ਹੁਣੇ ਟੋਕਰੀ।
ਆਪਣੀ।
ਬਾਬੇ ਤਾਰੇ ਨੌ ਖੰਡ ਪ੍ਰਿਥਮੀ ਸੱਚਾ ਟੋਆ, ਨੌ ਖੰਡ ਪ੍ਰਿਥਮੀ ਸੱਚਾ ਟੋਆ, ਗੁਰਮੁਖ ਥਲ ਵਿੱਚ ਪ੍ਰਗਟ ਹੋਆ। ਬਾਬਾ ਪੈਰ ਧਰੈ ਪੂਜਾ ਆਸਣ ਥਾਪ, ਬਾਬਾ ਪੈਰ ਧਰੈ ਪੂਜਾ ਆਸਣ ਥਾਪਨ ਸੋ, ਪੂਜਾ ਆਸਣ ਆਪਨ ਸੋਆ।
ਹੌਲੀ ਹੌਲੀ ਵੀਰ ਜੀ, ਹੌਲੀ ਹੌਲੀ। ਇੱਕ ਮਿੰਟ ਸਾਨੂੰ ਵੀਰ ਜੀ ਕ੍ਰੋਸ ਕਰ ਲੈਂਦੇ ਹੋ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪੰਜ ਸੌ ਪੰਜਾਹ ਸਾਲਾ ਆਗਮਨ ਪੁਰਬ ਦੇ ਸੰਬੰਧ ਵਿੱਚ ਜੋ ਸ਼ਬਦ ਗੁਰੂ ਯਾਤਰਾ ਸੁਲਤਾਨਪੁਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਚੱਲ ਕੇ ਜਲੰਧਰ ਵਿਖੇ ਪਹੁੰਚੀ, ਉਸ ਯਾਤਰਾ ਦਾ ਜਲੰਧਰ ਵਿਖੇ ਪਹੁੰਚਣ ਤੇ ਜਲੰਧਰ ਦੀਆਂ ਸੰਗਤਾਂ ਵੱਲੋਂ ਬੜੇ ਹੀ ਚਾਅ, ਉਤਸ਼ਾਹ, ਪਿਆਰ ਅਤੇ ਸਤਿਕਾਰ ਨਾਲ ਥਾਂ ਥਾਂ ਤੇ ਸਵਾਗਤ ਕੀਤਾ ਗਿਆ।
ਰਾਤ ਇਹ ਯਾਤਰਾ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਪ੍ਰੀਤ ਨਗਰ ਸੋਢਲ ਰੋਡ ਵਿਖੇ ਆ ਕੇ ਠਹਿਰੀ। ਯਾਤਰਾ ਵਿੱਚ ਚੱਲ ਰਹੀ ਸਮੂਹ ਸੰਗਤ ਅਤੇ ਪ੍ਰਬੰਧਕਾਂ ਨੇ, ਪੰਜ ਪਿਆਰੇ ਸਾਹਿਬਾਨ ਨੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਪ੍ਰੀਤ ਨਗਰ ਸੋਢਲ ਰੋਡ ਵਿਖੇ ਵਿਸ਼ਰਾਮ ਕੀਤਾ। ਇੱਥੋਂ ਦੀ ਸਮੂਹ ਪ੍ਰਬੰਧਕ ਕਮੇਟੀ ਅਤੇ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਪੰਜ ਪਿਆਰੇ ਸਾਹਿਬਾਨ ਦਾ ਅਤੇ ਨਾਲ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਬਹੁਤ ਹੀ ਉਤਸ਼ਾਹ ਨਾਲ ਸਵਾਗਤ ਕੀਤਾ। ਜੈਕਾਰਿਆਂ ਦੀ ਗੂੰਜ ਵਿੱਚ ਸੰਗਤਾਂ ਨੂੰ ਜੀ ਆਇਆਂ ਕਿਹਾ ਗਿਆ ਅਤੇ ਉਪਰੰਤ ਲੰਗਰ ਛਕਾ ਕੇ ਵਿਸ਼ਰਾਮ ਕਰਾਇਆ ਗਿਆ। ਸਵੇਰ ਵੇਲੇ ਅੱਜ ਇਹ ਯਾਤਰਾ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਪ੍ਰੀਤ ਨਗਰ ਸੋਢਲ ਰੋਡ ਤੋਂ ਅਗਲੇ ਸਫ਼ਰ ਦੇ ਲਈ, ਅਗਲੇ ਪੜਾਅ ਦੇ ਲਈ ਰਵਾਨਾ ਕੀਤੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।